ਸ਼੍ਰੀ ਅਕਾਲ ਜੀ। ਆਪਾਂ ਗਰਮੀਆਂ ਨੂੰ ਦੇਖਦੇ ਹੋਏ ਜੀ ਤੁਹਾਡੇ ਲਈ ਇੱਕ ਬਹੁਤ ਹੀ ਵੱਖਰਾ ਜਿਹਾ ਤੇ ਯੂਨੀਕ ਜਿਹੇ ਪ੍ਰਿੰਟ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਉਹਨੂੰ ਤੁਸੀਂ ਕਹਿ ਸਕਦੇ ਹੋ ਕਿ ਬਨਾਰਸੀ ਪ੍ਰਿੰਟ ਹੈ ਕਾਟਨ ਦੇ ਸੂਟਾਂ ਦੇ ਉੱਪਰ। ਸਾਰੇ ਸੂਟਾਂ ਦਾ ਡਿਜ਼ਾਈਨ ਅਲੱਗ-ਅਲੱਗ ਰਹੂਗਾ ਤੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ ਤੇ ਇਹਦੀ ਸ਼ਰਟ ਬਹੁਤ ਜ਼ਿਆਦਾ ਸੋਹਣੀ ਹੈ ਤੇ ਕਾਟਨ ਦੇ ਉੱਪਰ ਤੁਹਾਨੂੰ ਸੂਟ ਆ ਜੀ ਮੈਂ ਵਿਖਾਉਣੀ ਆ। ਇਹਦਾ ਪਹਿਲਾ ਆਰਟੀਕਲ ਹੈਗਾ ਜੀ ਇਹ ਵਾਲਾ। ਇਹਦੀ ਦੁਪੱਟਾ ਚੈੱਕ ਕਰੋ ਜੀ ਤੁਸੀਂ। ਪਹਿਲਾਂ ਤਾਂ ਦੁਪੱਟਾ ਤੁਸੀਂ ਫਰੰਟ ਤੋਂ ਚੈੱਕ ਕਰੋ ਇਹਦਾ ਤੇ ਹੁਣ ਬੈਕ ਤੋਂ ਚੈੱਕ ਕਰੋ ਵੀ ਕਿੰਨਾ ਜ਼ਿਆਦਾ ਇਹ ਤੇ ਹੈਵੀ ਕੰਮ ਹੋਇਆ ਵਾ। ਤੇ ਇਹ ਤਾਂ ਹੈਗਾ ਜੀ ਇਹਦਾ ਦੁਪੱਟਾ ਤੇ ਇਹ ਹੈਗੀ ਇਹਦੀ ਸ਼ਰਟ। ਬਾਟਮ ਪਲੇਨ ਰਹੂਗੀ ਜੀ। ਮੈਂ ਤੁਹਾਨੂੰ ਦੱਸ ਦਿੰਨੀ ਆ, ਬਾਟਮ ਹੈਗੀ ਆ ਜਿਹੜੀ ਉਹ ਪਲੇਨ ਰਹੂਗੀ। ਪਹਿਲਾ ਜਿਹੜਾ ਡਿਜ਼ਾਈਨ ਆ ਉਹ ਹੈਗਾ ਜੀ ਇਹ ਵਾਲਾ ਤੇ ਇਹਦੇ ਬੈਕ ਸਾਈਡ ਵੀ ਬਾਰਡਰ ਆਊਗਾ। ਤੁਹਾਨੂੰ ਮੈਂ ਦਿਖਾ ਦਿੰਨੀ ਆ, ਜਿਹੜਾ ਆ ਨੀਚੇ ਵਾਲਾ ਬਾਰਡਰ ਹੈ ਨਾ, ਇਹ ਇਹਦਾ ਬੈਕ ਸਾਈਡ ਆਊਗਾ। ਇਹ ਵਾਲਾ ਇਹ ਵਾਲਾ ਬਾਰਡਰ ਇਹ ਬੈਕ ਸਾਈਡ ਆਊਗਾ ਤੇ ਬਾਕੀ ਜਿਹੜੀ ਇਹਦੀ ਸ਼ਰਟ ਦੀ ਲੁੱਕ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਇੱਕ ਰਾਇਲ ਜਿਹੀ ਲੁੱਕ ਦਾ, ਮਤਲਬ ਸੋਬਰ ਜਿਹਾ ਇੱਕ ਆਰਟੀਕਲ ਆ। ਤੁਸੀਂ ਇਹਨੂੰ ਜਿੱਦਾਂ ਮਰਜ਼ੀ ਰੂਟੀਨ 'ਚ ਵੇਅਰ ਕਰੋ, ਤੁਸੀਂ ਜੌਬ ਕਰਦੇ ਹੋ ਉੱਥੇ ਵੇਅਰ ਕਰੋ, ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ। ਪਹਿਲਾ ਇਹ ਆਰਟੀਕਲ ਹੈ ਜੀ, ਇਹ ਡਾਰਕ ਬਰਾਊਨ ਜਿਹੇ ਕਲਰ 'ਚ ਆ ਤੇ ਸੈਕੰਡ ਹੈਗਾ ਜੀ ਪਰਪਲ। ਤੇ ਪਰਪਲ ਦਾ ਤੁਸੀਂ ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ ਹੈ ਜੀ। ਇਹਦੀ ਡਿਜ਼ਾਈਨਿੰਗ ਅਲੱਗ ਦੀ ਹੈ ਤੇ ਇਹ ਹੈਗਾ ਜੀ ਪਰਪਲ ਦਾ ਦੁਪੱਟਾ। ਇਹਦੀ ਵੀ ਮੈਂ ਤੁਹਾਨੂੰ ਸ਼ਰਟ ਦੀ ਲੁੱਕ ਵਿਖਾ ਦਿੰਨੀ ਆ। ਬਾਟਮ ਜਿਹੜੀ ਹੈਗੀ ਆ ਇਹਦੇ ਨਾਲ ਵੀ ਪਲੇਨ ਰਹੂਗੀ ਜੀ ਤੇ ਮੈਂ ਤੁਹਾਨੂੰ ਇਹਦੀ ਸ਼ਰਟ ਦੀ ਲੁੱਕ ਵਿਖਾ ਦਿੰਨੀ ਆ। ਬਹੁਤ ਹੀ ਪਿਆਰੀ ਇਹਦੀ ਸ਼ਰਟ ਦੀ ਲੁੱਕ ਆ ਤੇ ਸੇਮ ਉਦਾਂ ਹੀ ਬਾਰਡਰ ਆ ਜਿਹੜਾ ਬੈਕ ਸਾਈਡ ਰਹੂਗਾ। ਤੇ ਇੱਕ ਚੀਜ਼ ਹੋਰ ਦੱਸਦੀ ਆ, ਬੈਕ ਸਾਈਡ ਇਹਦੇ ਡਬਲ ਬਾਰਡਰ ਆ, ਬੈਕ ਸਾਈਡ ਡਬਲ ਬਾਰਡਰ ਆ ਇਹਦੇ ਤੇ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਿਤੇ ਮਰਜ਼ੀ ਲਿਆ ਸਕਦੇ ਹੋ, ਸਟਿਚਿੰਗ ਦੇ ਵਿੱਚ ਜਿਵੇਂ ਮਰਜ਼ੀ ਕਰ ਸਕਦੇ ਹੋ। ਤੇ ਇਹ ਹੈਗਾ ਜੀ ਇਹਦਾ ਅਗਲਾ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹਦਾ ਪਰਪਲ ਤੇ ਬਹੁਤ ਹੀ ਸੋਹਣਾ ਇਹਦਾ ਦੁਪੱਟਾ ਹੈ। ਤੇ ਤੀਜਾ ਹੈਗਾ ਜੀ ਇਹ ਵਾਲਾ। ਇਹ ਦੁਪੱਟੇ ਦਾ ਹੈਗਾ, ਇਹਦਾ ਵੀ ਅਲੱਗ ਦਾ ਡਿਜ਼ਾਈਨ ਆ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ। ਇਹ ਜੈਪੁਰੀ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ, ਤੁਸੀਂ ਵੇਖ ਸਕਦੇ ਹੋ ਇਹਦਾ ਕੰਮ। ਤੇ ਇਹ ਰਿਹਾ ਜੀ ਇਹਦੀ ਸ਼ਰਟ ਤੇ ਸੇਮ ਇਹਦੇ ਵੀ ਡਬਲ ਬਾਰਡਰ ਹੈ, ਠੀਕ ਹੈ ਜੀ। ਇਹ ਡਾਰਕ ਗ੍ਰੇ ਦੇ ਵਿੱਚ ਹੈ। ਕਈ ਵਾਰ ਨਾ ਵੀਡੀਓ ਦੇ ਵਿੱਚ ਉੱਨੀ ਇੱਕੀ ਕਲਰ ਦਾ ਫਰਕ ਪੈ ਜਾਂਦਾ, ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਡਾਰਕ ਗ੍ਰੇ ਦੇ ਵਿੱਚ ਹੈ। ਤੇ ਅਗਲਾ ਹੈਗਾ ਜੀ ਇਹ ਵਾਲਾ। ਇਹ ਨਾ ਤਾਂ ਰੈੱਡ ਆ ਨਾ ਮਹਿਰੂਨ ਆ, ਇਹ ਇੱਕ ਵੱਖਰਾ ਜਿਹਾ ਕਲਰ ਹੈ। ਇਹ ਹੈਗਾ ਜੀ ਇਹਦਾ ਦੁਪੱਟਾ ਤੇ ਇਹਦੇ ਨਾਲ ਜਿਹੜੀ ਬਾਟਮ ਆ ਉਹ ਪਲੇਨ ਰਹੂਗੀ ਜੀ। ਤੇ ਇਹਦੀ ਸ਼ਰਟ ਵਿਖਾ ਦਿੰਨੀ ਆ ਤੁਹਾਨੂੰ ਮੈਂ। ਬੈਕ ਤੇ ਸੇਮ ਇਹਦੇ ਡਬਲ ਬਾਰਡਰ ਤੇ ਇਹ ਇਹਦੀ ਕਮੀਜ਼। ਬਹੁਤ ਸੋਹਣਾ ਸੂਟ ਹੈ ਜੀ। Thank you. Screen ਦੇ ਉੱਪਰ ਨੰਬਰ ਦਿੱਤਾ ਹੋਇਆ, ਜਲਦੀ ਜਲਦੀ ਆਰਡਰ ਕਰੋ ਕਿਉਂਕਿ ਜਿਹੜੇ ਸਾਡੇ ਐਦਾਂ ਦੇ ਆਰਟੀਕਲ ਹੁੰਦੇ ਨੇ ਨਾ, ਬਹੁਤ ਜਲਦੀ ਸੋਲਡ ਆਊਟ ਹੁੰਦੇ ਨੇ। ਸੋ ਜਲਦੀ ਜਲਦੀ ਆਪਣੇ ਆਰਡਰ ਦੇ ਸਕਦੇ ਹੋ। WhatsApp ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਜਸਟ ਸਾਨੂੰ ਸਕਰੀਨਸ਼ਾਟ ਭੇਜਣਾ ਜੀ, ਤਾਂ ਆਪਾਂ ਤੁਹਾਡੇ ਲਈ ਤੁਹਾਡਾ ਸੂਟ ਨਾਲ ਦੀ ਨਾਲ ਪਾਰਸਲ ਕਰ ਦਾਂਗੇ, ਉਹਨੂੰ ਪੈਕ ਕਰਕੇ ਰੱਖ ਦਾਂਗੇ।